ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜੋ ਪੰਜਾਬ ਅੰਦਰ ਰਾਸ਼ਨ ਭੇਜਿਆ ਗਿਆ ਸੀ, ਫਾਜ਼ਿਲਕਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਪ੍ਰਧਾਨ ਮੰਤਰੀ ਸੇਵਾ ਪਖਵਾੜਾ ਦੀ ਤਹਿਤ ਕੱਲ ਸ਼ਾਮ ਨੂੰ ਫਾਰਮ ਭਰੇ ਗਏ ਸੀਗੇ ਪਿੰਡ ਤੇਜਾ ਰਵੇਲਾ ਵਿਖੇ। ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਪਿੰਡ ਤੇਜਾ ਰਵੇਲਾ ਵਿਖੇ ਸਮਾਨ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਅੰਦਰ ਸਾਡੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਸਾਹਿਬ ਦੇ ਹੁਕਮ ਨਾਲ, ਸਾਡੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਹੜ੍ਹ ਪੀੜਤ ਪਰਿਵਾਰਾਂ ਨੂੰ ਅੱਜ ਤੇਜਾ ਰਵੇਲਾ ਵਿਖੇ ਸਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵਰਕਰਾਂ ਵੱਲੋਂ ਦਿੱਤਾ ਗਿਆ ਹੈ। ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਬਾਰਡਰ ਦੇ ਜਿਹੜੇ ਵੀ ਹੜ੍ਹ ਪਰ- ਪਰਿਵਾਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਕੋਈ ਘਬਰਾਉਣ ਦੀ ਲੋੜ ਨਹੀਂ। ਜੋ ਵੀ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਮਦਦ ਆਈ ਹੈ, ਜ਼ਰੂਰ ਮਿਲੇਗੀ ਤੇ ਤੁਹਾਨੂੰ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕੋਈ ਘਬਰਾਉਣ ਦੀ ਲੋੜ ਨਹੀਂ। ਪ੍ਰਧਾਨ ਮੰਤਰੀ ਸਾਹਿਬ ਨੇ ਤੁਹਾਡੇ ਵਾਸਤੇ ਬਹੁਤ ਹੀ ਬਾਰਡਰ ਦੇ ਲੋਕਾਂ ਵਾਸਤੇ ਸਮਾਨ ਭੇਜਿਆ ਹੈ, ਕੋਈ ਘਬਰਾਉਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਦੀ ਅਗਵਾਈ ਹੇਠ ਪੂਰੇ ਵਿਧਾਨ ਸਭਾ ਫਾਜ਼ਿਲਕਾ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਔਰ ਜਿੱਥੇ-ਜਿੱਥੇ ਸਾਡੇ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਹੜ੍ਹ ਦੀ ਮਾਰ ਕਰਕੇ ਜੋ ਨੁਕਸਾਨ ਹੋਇਆ, ਭਾਰਤੀ ਜਨਤਾ ਪਾਰਟੀ ਦੇ ਅੰਦਰ ਦਰਦ ਹੈ। ਆਪਣੇ ਕਿਸਾਨ ਭਰਾਵਾਂ ਦੇ ਨਾਲ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਮੋਢੇ ਦੇ ਨਾਲ ਮੋਢਾ ਮਿਲਾ ਕੇ ਖੜੀ ਰਹੀ ਹੈ। ਤਾਨਵ ਰੂੜ ਸਿੰਘ, ਲਓ ਜੀ, ਆਹ ਸਾਈਨ ਕਰਤੇ ਨੇ, ਮੈਂ ਰਾਸ਼ਨ ਤੁਹਾਨੂੰ ਮਿਲ ਗਿਆ ਜੀ। ਆ ਦਿਓ ਜੀ। ਠੀਕ ਆ। ਆ ਬਾਰਾਂ ਨੰਬਰ, ਬਾਰਾਂ ਨੰਬਰ ਕਿੱਥੇ ਆ? ਲੈ ਵੀ ਲੈ, ਕੱਟਾ ਲੈ।
ਹਾਂਜੀ, ਅੱਜ ਸਾਡੇ ਪਿੰਡ ਆਏ ਨੇ ਰਮੇਸ਼ ਕਟਾਰੀਆ ਜੀ, ਜੋ ਕਿ ਬੀਜੇਪੀ ਦੇ ਵੱਲੋਂ ਹੋ ਗਏ ਨੇ। ਅੱਜ ਸਾਡੇ ਪਿੰਡ ਰਾਸ਼ਨ ਦੀ ਸਹਾਇਤਾ ਕਰਨ ਆਏ ਆ। ਬਹੁਤ ਮੋਦੀ ਸਾਡੀ ਰ- ਸਹਾਇਤਾ ਬਹੁਤ ਕਰਦਾ ਪਿਆ ਹੈ ਜੀ। ਧੰਨਵਾਦ, ਜੋ ਅੱਗੇ ਵੀ ਸਹਾਇਤਾ ਕਰਨਗੇ ਵੀਰ, ਜੋ ਰਮੇਸ਼ ਕਟਾਰੀਆ ਜੀ ਆਏ ਹਨ ਸਹਾਇਤਾ ਕਰਨ। ਧੰਨਵਾਦ।
ਮੇਰਾ ਨਾਮ ਗੁਰਨਾਮ ਸਿੰਘ ਹੈ, ਪਿੰਡ ਮੇਰਾ ਤੇਜਾ ਰਵੇਲਾ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ ਜੋ ਰਾਸ਼ਨ ਆਇਆ ਹੈ, ਉਹਨਾਂ ਨੇ ਸਾਨੂੰ ਘਰ ਘਰ ਰਾਸ਼ਨ ਪਹੁੰਚਾ ਰਹੇ ਨੇ। ਜੋ ਸਤਾਈ ਦਾ ਇਲੈਕਸ਼ਨ ਆ ਰਿਹਾ, ਅਸੀਂ ਤਨ ਮਨ ਵਾਲਾ ਜ਼ੋਰ ਲਾ ਕੇ ਪੰਜਾਬ ਦੇ ਵਿੱਚ ਸਤਾਈ ਦੀ ਸਰਕਾਰ ਬੀਜੇਪੀ ਦੀ ਲਿਆਵਾਂਗੇ।
ਮੈਂ ਪ੍ਰੀਤਮ ਸਿੰਘ, ਗੱਟੀ ਨੰਬਰ ਇੱਕ ਦਾ ਰਹਿਣ ਵਾਲਾ, ਜੋ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਰਾਸ਼ਨ ਸਾਡੇ ਵਾਸਤੇ, ਗਰੀਬਾਂ ਵਾਸਤੇ ਭੇਜਿਆ ਆ ਹੜ੍ਹ ਫਲੱਡ 'ਚ, ਜੋ ਕਿ ਆਉਣ ਵਾਲੇ ਸਤਾਈ 'ਚ, ਦੋ ਹਜ਼ਾਰ ਸਤਾਈ 'ਚ ਬੀਜੇਪੀ ਸਰਕਾਰ ਲਿਆਵਾਂਗੇ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।